ਅਸੀਂ ਹਲਕੇ ਦੀਆਂ ਮੀਟਿੰਗਾਂ ਕਰ ਰਹੇ, ਉਹ ਤੋਂ ਬਾਅਦ ਅਸੀਂ ਦੂਜੀ ਕੈਂਪੇਨ ਜਿਹੜੀ ਹੈ ਉਹ ਸ਼ੁਰੂ ਕਰਾਂਗੇ। ਘਰ ਘਰ ਸੁਨੇਹਾ ਦੇਣਾ ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਰਹੀ। ਸਿੱਧੂ ਮੂਸੇਵਾਲੇ ਜੀ ਦੇ ਮਾਤਾ ਪਿਤਾ ਨੂੰ ਨੋਟਿਸ ਭੇਜਣਾ ਬਹੁਤ ਨੀਵੇਂ ਲੈਵਲ ਦੀ ਕਾਰਵਾਈ ਕੀਤੀ ਬੀਜੇਪੀ। ਅੱਜ ਸਾਊਥ ਹਲਕੇ ਸਾਡੇ, ਪਲੀਜ਼ ਪਲੀਜ਼, ਆ ਮੀਡੀਆ ਨੂੰ ਤਾਂ ਮਿਲਣ ਦਿਓ। ਅੱਜ ਵਿਧਾਨ ਸਭਾ ਹਲਕਾ ਸਾਊਥ ਦੇ ਸਾਡੀ ਵਲੰਟੀਅਰ ਮੀਟਿੰਗ ਹੋਈ ਆ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਅਗਵਾਈ ਹੇਠ। ਠੀਕ ਹੈ ਜੀ। ਬਹੁਤ ਹੀ ਚੰਗਾ ਹੰਗਾਰਾ। ਸਾਡੀ ਅੱਜ ਪੰਜਵੀਂ ਮੀਟਿੰਗ ਸੀਗੀ, ਦਿਹਾਤੀ ਦੇ ਚਾਰੇ ਹਲਕਿਆਂ ਦੇ ਵਿੱਚ ਕਰ ਲਈ, ਅੱਜ ਸ਼ਹਿਰ ਤੋਂ ਸ਼ੁਰੂ ਕੀਤੀ ਹੈ। ਕੱਲ ਸਾਡੀ ਈਸਟ ਹਲਕੇ ਦੀ ਹੈ, ਸ਼ਾਮ ਨੂੰ ਵੈਸਟ ਦੀ ਹੈ, ਉਹ ਤੋਂ ਬਾਅਦ ਫਿਰ ਨਾਰਥ ਦੀ ਹੋਏਗੀ, ਫਿਰ ਸੈਂਟਰ ਦੀ ਹੋਏਗੀ। ਪਹਿਲਾਂ ਅਸੀਂ ਹਲਕੇ ਦੀਆਂ ਮੀਟਿੰਗਾਂ ਕਰ ਰਹੇ, ਉਹ ਤੋਂ ਬਾਅਦ ਅਸੀਂ ਦੂਜੀ ਕੈਂਪੇਨ ਜਿਹੜੀ ਹੈ ਉਹ ਸ਼ੁਰੂ ਕਰਾਂਗੇ। ਘਰ ਘਰ ਜਾਵਾਂਗੇ। 2 ਸਾਲ ਜਿੰਨਾ ਕੰਮ ਕੀਤਾ ਉਹ ਮਾਨ ਸਾਹਿਬ ਦੀ ਸਰਕਾਰ ਦਾ ਜਿੰਨਾ ਕੰਮ ਹੈ ਉਹ ਘਰ ਘਰ ਜਿਹੜਾ ਅਸੀਂ ਪਹੁੰਚਾਉਣਾ, ਘਰ ਘਰ ਸੁਨੇਹਾ ਦੇਣਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਰਹੀ।
ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਲਗਾਤਾਰ ਹੀ ਤੁਸੀਂ ਰੈਲੀਆਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੈ? ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ ਆ
ਸਮਝ ਲੱਗੀ।
ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ?
ਆਹ ਦੇਖੋ ਰਿਸਪਾਂਸ ਕਿੰਨਾ ਬਹੁਤ ਜ਼ਬਰਦਸਤ ਰਿਸਪਾਂਸ, ਬਹੁਤ ਜ਼ਬਰਦਸਤ, ਬਹੁਤ ਹੀ ਜ਼ਬਰਦਸਤ ਰਿਸਪਾਂਸ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਚੋਣ ਜਾਬਤਾ ਲੱਗਾ ਹੋਇਆ ਵਾ,
ਕੇਂਦਰ ਸਰਕਾਰ ਵੱਲੋਂ ਨੋਟਿਸ ਭੇਜਤਾ ਪੰਜਾਬ ਸਰਕਾਰ ਨੂੰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਲੈ ਕੇ ਕਿ
ਬਹੁਤ ਬਹੁਤ ਗਲਤ ਕੀਤਾ, ਬਹੁਤ ਗਲਤ ਕੀਤਾ। ਕੇਂਦਰ ਸਰਕਾਰ ਨੇ ਬਹੁਤ ਮਾੜੀ ਗੱਲ ਕੀਤੀ ਹੈ, ਬਹੁਤ ਹੀ ਮਾੜੀ ਗੱਲ। ਸਿੱਧੂ ਮੂਸੇਵਾਲੇ ਜੀ ਦੇ ਮਾਤਾ ਪਿਤਾ ਨੂੰ ਨੋਟਿਸ ਭੇਜਣਾ ਬਹੁਤ ਨੀਵੇਂ ਲੈਵਲ ਦੀ ਕਾਰਵਾਈ ਕੀਤੀ ਬੀਜੇਪੀ।
ਅਕਾਲੀ ਭਾਜਪਾ ਦਾ ਗੱਠਜੋੜ ਦੀ ਗੱਲ ਫਿਰ ਤੋਂ ਦੁਬਾਰਾ ਤੋਂ ਛਿੜਦੀ ਪਈ ਹੈ, ਕਹਿੰਦੇ ਕਿ ਜਲਦੀ
ਮੈਂ ਕਿਹਾ ਤੁਸੀਂ ਅਕਾਲੀਆਂ ਨੂੰ ਗੱਠਜੋੜ ਕਰ ਲੈਣ ਦਿਓ, ਉਹਨਾਂ ਕੋਲ ਹਿਸਾਬ ਲੈਣਗੇ ਪੰਜਾਬ ਦੇ ਲੋਕ 740 ਸ਼ਹੀਦ ਕਿਸਾਨਾਂ ਦਾ। ਬੀਜੇਪੀ ਨੇ ਜਿਹੜਾ ਕਿਸਾਨ ਵਿਰੋਧੀ, ਪੰਜਾਬ ਵਿਰੋਧੀ ਜਿਹੜਾ ਕੰਮ ਕਰ ਰਹੀ ਆ, ਅਕਾਲੀ ਦਲ ਉਹਦੇ ਜਵਾਬ ਦਊ। ਅੱਜ ਸਾਊਥ ਹਲਕੇ ਸਾਡੇ, ਪਲੀਜ਼ ਪਲੀਜ਼, ਆ ਮੀਡੀਆ ਨੂੰ ਤਾਂ ਮਿਲਣ ਦਿਓ। ਅੱਜ ਵਿਧਾਨ ਸਭਾ ਹਲਕਾ ਸਾਊਥ ਦੇ ਸਾਡੀ ਵਲੰਟੀਅਰ ਮੀਟਿੰਗ ਹੋਈ ਆ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦੀ ਅਗਵਾਈ ਹੇਠ। ਠੀਕ ਹੈ ਜੀ।
ਬਹੁਤ ਹੀ ਚੰਗਾ ਹੰਗਾਰਾ। ਸਾਡੀ ਅੱਜ ਪੰਜਵੀਂ ਮੀਟਿੰਗ ਸੀਗੀ, ਦਿਹਾਤੀ ਦੇ ਚਾਰੇ ਹਲਕਿਆਂ ਦੇ ਵਿੱਚ ਕਰ ਲਈ, ਅੱਜ ਸ਼ਹਿਰ ਤੋਂ ਸ਼ੁਰੂ ਕੀਤੀ ਹੈ। ਕੱਲ ਸਾਡੀ ਈਸਟ ਹਲਕੇ ਦੀ ਹੈ, ਸ਼ਾਮ ਨੂੰ ਵੈਸਟ ਦੀ ਹੈ, ਉਹ ਤੋਂ ਬਾਅਦ ਫਿਰ ਨਾਰਥ ਦੀ ਹੋਏਗੀ, ਫਿਰ ਸੈਂਟਰ ਦੀ ਹੋਏਗੀ। ਪਹਿਲਾਂ ਅਸੀਂ ਹਲਕੇ ਦੀਆਂ ਮੀਟਿੰਗਾਂ ਕਰ ਰਹੇ, ਉਹ ਤੋਂ ਬਾਅਦ ਅਸੀਂ ਦੂਜੀ ਕੈਂਪੇਨ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਘਰ ਘਰ ਜਾਵਾਂਗੇ। 2 ਸਾਲ ਜਿੰਨਾ ਕੰਮ ਕੀਤਾ ਉਹ ਮਾਨ ਸਾਹਿਬ ਦੀ ਸਰਕਾਰ ਦਾ ਜਿੰਨਾ ਕੰਮ ਹੈ ਉਹ ਘਰ ਘਰ ਜਿਹੜਾ ਅਸੀਂ ਪਹੁੰਚਾਉਣਾ, ਘਰ ਘਰ ਸੁਨੇਹਾ ਦੇਣਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਰਹੀ।
ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਲਗਾਤਾਰ ਹੀ ਤੁਸੀਂ ਰੈਲੀਆਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੈ? ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ
ਸਮਝ ਲੱਗੀ?
ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ?
ਆਹ ਦੇਖੋ ਰਿਸਪੌਂਸ ਕਿੰਨਾ, ਬਹੁਤ ਜ਼ਬਰਦਸਤ ਰਿਸਪੌਂਸ, ਬਹੁਤ ਜ਼ਬਰਦਸਤ, ਬਹੁਤ ਹੀ ਜ਼ਬਰਦਸਤ ਰਿਸਪੌਂਸ।
ਧਾਲੀਵਾਲ ਸਾਹਿਬ,
ਚੋਣ ਜਾਬਤਾ ਲੱਗੇ ਤੇ ਕੇਂਦਰ ਸਰਕਾਰ ਵੱਲੋਂ ਨੋਟਿਸ ਭੇਜਤਾ ਪੰਜਾਬ ਸਰਕਾਰ ਨੂੰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਲੈ ਕੇ ਕਿ ਜੈ
ਧਾਲੀਵਾਲ ਸਾਹਿਬ, ਚੋਣ ਜਾਬਤਾ ਲੱਗਾ ਹੋਇਆ ਵਾ।
ਬਹੁਤ ਬਹੁਤ ਗਲਤ ਕੀਤਾ, ਬਹੁਤ ਗਲਤ ਕੀਤਾ। ਕੇਂਦਰ ਸਰਕਾਰ ਨੇ ਬਹੁਤ ਮਾੜੀ ਗੱਲ ਕੀਤੀ ਹੈ, ਬਹੁਤ ਹੀ ਮਾੜੀ ਗੱਲ। ਸਿੱਧੂ ਮੂਸੇਵਾਲੇ ਜੀ ਦੇ ਮਾਤਾ ਪਿਤਾ ਨੂੰ ਨੋਟਿਸ ਭੇਜਣਾ ਬਹੁਤ ਨੀਵੇਂ ਲੈਵਲ ਦੀ ਕਾਰਵਾਈ ਕੀਤੀ ਬੀਜੇਪੀ।
ਲੇਕਿਨ ਅਕਾਲੀ ਭਾਜਪਾ ਦਾ ਗੱਠਜੋੜ ਦੀ ਗੱਲ ਫਿਰ ਤੋਂ ਦੁਬਾਰਾ ਤੋਂ ਛਿੜਦੀ ਪਈ ਹੈ, ਕਹਿੰਦੇ ਕਿ ਜਲਦੀ
ਮੈਂ ਕਿਹਾ ਤੁਸੀਂ ਅਕਾਲੀਆਂ ਨੂੰ ਗੱਠਜੋੜ ਕਰ ਲੈਣ ਦਿਓ, ਉਹਨਾਂ ਕੋਲ ਹਿਸਾਬ ਲੈਣਗੇ ਪੰਜਾਬ ਦੇ ਲੋਕ 740 ਸ਼ਹੀਦ ਕਿਸਾਨਾਂ ਦਾ। ਬੀਜੇਪੀ ਨੇ ਜਿਹੜਾ ਕਿਸਾਨ ਵਿਰੋਧੀ, ਪੰਜਾਬ ਵਿਰੋਧੀ ਜਿਹੜਾ ਕੰਮ ਕਰ ਰਹੀ ਆ, ਅਕਾਲੀ ਦਲ ਉਹਦੇ ਜਵਾਬ ਦਊ।